ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈ ਜੀ 16 ਸਤੰਬਰ 2025, ਦਿਨ ਮੰਗਲਵਾਰ, ਤੇ ਅੱਜ ਸੰਗਰਾਂਦ ਦਾ ਦਿਹਾੜਾ ਹੈ ਜੀ। ਤੇ ਅੱਸੂ ਦੀ ਸੰਗਰਾਂਦ ਦੀ ਸ਼ੁਰੂਆਤ ਹੈ ਜੀ ਅੱਜ ਤੇ ਅੱਸੂ ਮਹੀਨੇ ਦੀ। ਤੇ ਆਪਾਂ ਨੇ ਮੈਸਾਂ ਨੂੰ ਪਾਤੀ ਫੀਡ ਤੇ ਗੋਹਾ ਗਾਹਾ ਦਿੱਤਾ ਖੱਚ। ਤੇ ਅੰਦਰਲੇ ਫਰਸ਼ ਦਾ ਵੀ ਗੋਹਾ ਤਾਂ ਪਿਆ ਏ, ਪਰ ਆਪਾਂ ਨੇ ਸੁੰਬਰਿਆ ਸੰਭਰਿਆ ਵਾ ਹੈਗਾ। ਵੀ ਹੁਣ ਇਹਨਾਂ ਦਾ ਗੋਹਾ ਗਾਹਾ ਚੱਕ ਕੇ ਨਹਾ ਧੋ ਦੇਣੀ ਆ ਇਹ, ਤੇ ਉਹਦੇ ਬਾਅਦ ਮੈਂ ਇਹਨਾਂ ਨੂੰ ਪਾ ਦੇਣਾ ਜੀ ਕੱਖ। ਇੱਧਰ ਮਿਲੋ ਜੀ ਗੱਬਰ ਨੂੰ। ਗੱਬਰ ਵੀ ਆਪਣਾ ਮੌਜ ਤੇ ਪਿੰਜਰੇ ਦੇ ਵਿੱਚ ਬੈਠਾ ਹੈ। ਚਲੋ ਠੀਕ ਹੈ ਜੀ। ਹੁਣ ਮੈਂ ਚੱਲਿਆ ਜੀ ਗੱਬਰ ਨੂੰ ਘੁਮਾਉਣ। ਗੱਬਰ ਨੂੰ ਘੁਮਾਉਣੇ ਦੇ ਬਾਅਦ ਮੈਂ ਦੇਖਦਾ, ਫਿਰ ਕਰਦਾ ਜੀ ਕੰਮ ਕਾਰ ਅਗਲੇ। ਕੱਖ ਵੱਢਦਾ, ਕੱਖ ਵੱਢਣੇ ਦੇ ਬਾਅਦ ਮੈਂ ਪਾ ਕੇ ਮੈਸਾਂ ਨੂੰ ਅੰਦਰਲੀ ਖੁਰਲੀ 'ਚ ਕਰਕੇ ਅੰਦਰ, ਤੇ ਫਿਰ ਚੱਕਦੇ ਆ ਜੀ ਗੋਹਾ ਕੂੜਾ। ਚਲੋ ਜੀ, ਹੁਣ ਘੁਮਾ ਲਿਆਵਾਂ ਮੈਂ ਗੱਬਰ ਨੂੰ। ਗੱਬਰ ਰੈਡੀ ਹੈ ਜੀ ਘੁੰਮਣੇ ਨੂੰ। ਹਾਂ ਜੀ, ਮੈਂ ਆ ਗਿਆ ਤਾ ਜੀ ਇੱਧਰ। ਆਪਣਾ ਜਿਹੜਾ ਆਪਾਂ ਨੇ ਸਾਗ ਬੀਜਿਆ ਤਾ ਮੀਂਹ ਤੇ ਪਹਿਲਾਂ, ਤੁਹਾਨੂੰ ਯਾਦ ਹੋਣਾ, ਉਹ ਬੀਜਿਆ ਸਿੱਧਾ ਸਿੱਧਾ ਜਿਹਾ ਤਾ, ਯਾਨੀ ਕਿ ਸਿੱਧਾ ਜਿਹਾ ਹੀ ਹੋਇਆ ਏ। ਹੁਣ ਇਹਦੇ ਵਿੱਚ ਕੱਖ ਕੁੱਖ ਜਿਹਾ ਹੋ ਗਿਆ। ਅੱਜ ਕੱਲ੍ਹ ਮੈਂ ਇਹਦੀ ਗਡਾਈ ਕਰਨੀ ਪੈਣੀ ਹੈ ਜੀ। ਐਂ ਹੁਣ ਗਿੱਲਾ ਗਿੱਲਾ ਏ, ਗਿੱਲੇ ਗਿੱਲੇ ਵਿੱਚ ਕੱਖ ਪੱਟ ਹੋ ਜਾਣਾ, ਨਹੀਂ ਔਖਾ ਜੀ। ਬਾਕੀ ਦੇਖੋ ਸਾਗ, ਇਹ ਹੈ ਜੀ ਬੂਝੇ ਜਿਹੇ ਵਾਲਾ ਸਾਗ ਹੈ, ਇਹ ਗੰਦਲਾਂ ਜਿਹੀਆਂ ਹੋਈ ਜਾਂਦੀਆਂ ਇਹਦੀਆਂ। ਇਹਦੇ ਵਿੱਚ ਦੂਆ ਤੋੜੀਏ ਦਾ ਜਾਂ ਆਪਣਾ ਸਰ੍ਹੋਂ ਦਾ ਸਾਗ ਮਿਕਸ ਕਰਕੇ ਤੇ ਬਹੁਤ ਕੰਮ ਦਾ ਬਣਦਾ ਜੀ ਇਹ। ਬਾਕੀ ਦੇਖੋ ਤੁਸੀਂ। ਤੇ ਇੱਧਰ ਆਪਣੇ ਕੇਲੇ ਆ ਜੀ, ਜਿਹੜਾ ਆਪਣਾ ਕੇਲਿਆਂ ਦਾ ਇੱਧਰ ਦਰਖਤ ਹੈ, ਕੇਲਿਆਂ ਦੀ ਘਾੜ ਹੈ ਜੀ ਆਪਣੀ ਇੱਧਰ। ਇਹਦਾ ਦੇਖਦੇ ਹਾਂ ਜੀ ਕਿਆ ਬਣਦਾ ਹੁਣ, ਸਾਨੂੰ ਤਾਂ ਪਤਾ ਨਹੀਂ, ਪਹਿਲੀ ਗੇਲਾ ਲਾਇਆ ਜੀ ਕੇਲਾ, ਕਿਆ ਹਿਸਾਬ ਕਿਤਾਬ ਹੈ ਇਹਦਾ ਪਕਾਉਣੇ ਪਕਾਉਣੇ ਦਾ। ਬਾਕੀ ਇਹਨੂੰ ਇਹ ਦੂਜੀ ਘਾੜ ਆ ਗਈ ਤੀ ਜੀ, ਤੁਹਾਨੂੰ ਪਤਾ ਹੀ ਹੈ, ਉਹਦੇ ਵੀ ਲੱਗ ਗਏ ਨਿਕਲਣ ਕੇਲੇ ਜੇ। ਆਹ ਦੇਖੋ, ਉਹਦੇ ਵੀ ਲੱਗ ਗਏ ਕੇਲੇ ਜੇ ਨਿਕਲਣ, ਹੁਣ ਘਾੜ ਐਨ ਚੱਲ ਪਈ ਜੀ। ਤੇ ਆਪਾਂ ਨੇ ਉੱਦਣ ਆਹ ਪਾਲਕ ਧਨੀਆ ਜਿਹੜਾ ਬੀਜਿਆ ਤਾ, ਉਹਦੇ ਨਿਕਲਣ ਤਾਂ ਨਹੀਂ ਲੱਗਿਆ। ਯਾਨੀ ਕਿ ਪਰਸੋਂ, ਪਤਾ ਨਹੀਂ ਪਰਸੋਂ ਬੀਜਿਆ ਤਾ ਜੀ, ਪਤਾ ਨਹੀਂ ਚੌਥਾ ਬੀਜਿਆ ਤਾ। ਚਲੋ ਦੇਖੋ ਜੀ ਕਿਆ ਬਣਦਾ ਇਹਦਾ ਵੀ। ਤੇ ਬਾਕੀ ਇੱਧਰ ਬੀਜਿਆ ਬਾਈ ਆਪਾਂ ਨੇ ਸਾਗ।
ਤੇ ਆਹ ਆਪਣਾ ਟਾਂਡੀ ਬੀਜੀ ਦੀ ਜਿਹੜੀ, ਟਾਂਡੀ ਜੰਮ ਗਈ ਜੀ। ਦੇਖੋ, ਟਾਂਡੀ ਜੰਮਿਆ ਜੀ। ਟਾਂਡੀ ਬਹੁਤ ਕੰਮ ਦੀ ਜੰਮੀ ਹੈ ਜੀ। ਤੇ ਨਾਲ ਇਹਦੇ ਆਪਾਂ ਨੇ ਤੋੜੀਆ ਵੀ ਗੇਰਿਆ ਵਾ ਤਾ, ਤੋੜੀਆ ਨੂੰ ਹਲੇ ਲੱਗੂ ਇੱਕ ਦੋ ਦਿਨ। ਕਿ ਨਿਕਲਣ ਤਾਂ ਲੱਗ ਗਿਆ ਜੀ ਲੱਗਦਾ ਮੈਨੂੰ। ਕੋਈ ਡੱਕਾ ਮੈਂ ਦੇਖਿਆ ਤਾਂ ਹੈ ਤਾਂ ਇੱਕ ਅੱਧਾ, ਬਾਕੀ ਦੇਖਦੇ ਚਲੋ। ਤੇ ਆਹ ਖੜੀ ਹੈ ਜੀ ਆਪਣੀ ਚਰੀ। ਹੁਣ ਮੈਂ ਇੱਧਰ ਆਇਆ ਤਾ ਚਰੀ ਵੱਢਣ। ਤੇ ਉਹ ਦੇਖੋ ਜੀ, ਆਪਾਂ ਨੇ ਲਾ ਦਿੱਤਾ ਪਾਣੀ ਉਹਨਾਂ ਨੂੰ ਵੀ, ਵੱਟਾਂ ਨੂੰ। ਤੇ ਆਪਣਾ ਅਮਰੂਦ ਹੈ ਇੱਧਰ, ਅਮਰੂਦ ਬਸ ਦੋ ਅਮਰੂਦ ਲੱਗੇ ਹੋਏ ਆ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ, ਹੁਣ ਮੁੱਕ ਲਿਆ ਸੀਜ਼ਨ ਇਹਨਾਂ ਦਾ, ਫਰੂਟਾਂ ਦਾ। ਤੇ ਚੱਲ ਰਿਹਾ ਜੀ ਕੰਮਕਾਰ, ਆਪਾਂ ਕਰਦੇ ਹਾਂ ਸ਼ੁਰੂ ਸਵੇਰ ਦੇ ਕੰਮਕਾਰ ਦੀ ਰੂਟੀਨ। ਇਹ ਦਰਖਤਾਂ ਦੇ ਵਿੱਚ ਚੂਹਾ ਬਹੁਤ ਹੋ ਗਿਆ ਤਾ ਜੀ। ਆਹ ਦੇਖੋ, ਚੂਹੇ ਨੇ ਖੱਡ ਕਿਹੜੇ ਹਿਸਾਬ ਦੀ ਪੱਟੀ ਵੀ ਹੈ। ਹੁਣ ਜਿਉਂ ਜਿਉਂ ਇਹਨੂੰ ਪਾਣੀ ਲੱਗੀ ਜਾਣਾ, ਉੱਕਣਾ ਉੱਕਣਾ ਹੀ ਹੈ। ਚੂਹੇ ਨੇ ਉਰੇ ਤੇ ਭੱਜ ਗਿਆ ਚੂਹਾ ਦੱਬ ਲਾਵਾਂ, ਯਾਨੀ ਕਿ ਮੁੜਕਾ ਉਰਾ ਚੂਹਾ ਨਹੀਂ ਆਊਗਾ। ਬਾਕੀ ਇੱਧਰ ਆਪਣਾ 85 ਗੰਨਾ ਜਿਹੜਾ ਥੋੜ੍ਹਾ ਜਿਹਾ ਚੂਪਣੇ ਨੂੰ ਜਾਂ ਮਾੜਾ ਮੋਟਾ ਬੀਜ ਖਾਤਰ ਆਪਾਂ ਨੇ ਤਿਆਰ ਕਰਿਆ। ਕੀ ਇਹ ਸਾਗ ਦੀ ਪਾਉਂਦੇ ਆ ਜੀ ਕਾਰਵਾਈ ਇੱਕ ਦੋ ਦਿਨ ਦੇ ਵਿੱਚ ਵਿੱਚ। ਇਹਦੇ ਵਿੱਚ ਤੇ ਕੱਖ ਕੱਢਦੇ ਆ ਆਪਾਂ, ਇਹਦੀ ਗੁੱਡ ਗਡਾਈ ਜਿਹਾ ਕਰਦੇ ਆ। ਦੇਖੋ, ਕੱਖ ਹੋ ਗਿਆ ਇਹਨੂੰ। ਫੇਰ ਦੇਖਦੇ ਆ ਜੀ ਇਹ ਕਿਆ ਆਪਣਾ ਸਿਸਟਮ ਇਹਦਾ ਬਣਦਾ ਏ। ਬਾਕੀ ਜੀਰੀ ਵੀ ਆਪਣੀ ਵੱਢਣੇ ਨੂੰ ਤਿਆਰ ਹੈ ਜੀ ਹੁਣ ਇੱਕ ਦੋ ਦਿਨ ਚ। ਮੈਂ ਆਇਆ ਇੱਧਰ ਚਰੀ ਵੱਢਣ, ਮੈਂ ਕਿਹਾ ਚੱਲ ਮੈਂ ਚਰੀ ਵੱਢ ਲਵਾਂ ਜਾ ਕੇ। ਤੇ ਬਾਕੀ ਦੇਖਦੇ ਹਾਂ, ਅੱਜ ਸੰਗਰਾਂਦ ਵੀ ਹੈ, ਕਿਤੇ ਜਾਂਦੇ, ਬਣਾਉਂਦੇ ਪ੍ਰੋਗਰਾਮ ਗੁਰਦੁਆਰਾ ਸਾਹਿਬ ਜਾਣੇ ਦੀ, ਕਰਦੇ ਹਾਂ ਸਲਾਹ, ਘਰਦਿਆਂ ਨੂੰ ਪੁੱਛਦੇ ਹਾਂ। ਤੇ ਬਾਕੀ ਆਪਣਾ ਬਾਜਰਾ ਦੇਖੋ, ਪਿੱਛਾ ਪਿੱਛਾ ਹੋ ਰਿਹਾ ਵਧੀਆ। ਹੁਣ ਚਰੀ ਜਦ ਖਤਮ ਹੋਣੀ ਹੈ, ਮੈਂ ਲਾ ਲੈਣਾ ਜੀ ਵਾਢਾ ਹੈ ਬਾਜਰੇ ਨੂੰ।
ਅੱਜ ਗੇਰਦਾ ਜੀ ਇਹਦੇ ਵਿੱਚ ਰੇਹ। ਰੇਹ ਵੈਸੇ ਮੈਂ ਕੱਲ੍ਹ ਗੇਰਨਾ ਤਾ, ਕੱਲ੍ਹ ਬਸ ਦਿਮਾਗ ਇਹੋ ਜਿਹਾ ਜੀ, ਤੁਹਾਨੂੰ ਪਤਾ ਹੀ ਹੈ, ਯਾਦ ਹੀ ਨਹੀਂ ਰਿਹਾ ਹੈ। ਕੱਲ੍ਹ ਦਾ ਮੇਰਾ ਰੇਹ ਦਾ ਪਲਾਨ ਹੈ ਤਾਂ ਸ਼ਾਮ ਨੂੰ ਮੈਂ ਰੇਹ ਗੇਰਨਾ ਤਾ ਇਹਦੇ 'ਚ। ਸੂਰਜ ਵੀ ਆਪਣੀ ਪੂਰੀ ਲਾਲੀ ਦਿਖਾ ਰਿਹਾ ਜੀ। ਬਾਜਰਾ ਤਾਂ ਸੋਹਣਾ ਹੁੰਦਾ ਇਹ ਬਾਜਰਾ, ਇਹ ਦੂਏ ਬਾਜਰੇ ਨਾਲੋਂ ਸਹੀ ਹੈ ਆਪਣਾ, ਐਡਵਾਂਟਾ ਲਾ ਲਓ ਚਾਹੇ ਹੋਰ ਲਾ ਲਓ, ਉਹਦੇ ਨਾਲੋਂ ਬਹੁਤ ਸਹੀ ਹੈ। ਐਡਵਾਂਟਾ ਹੁੰਦਾ ਵੀ ਇੱਕ ਵਾਰ ਹੈ ਤੇ ਬਾਅਦ 'ਚ ਉਹ ਵੱਢਣਾ ਵੀ ਬਹੁਤ ਔਖਾ ਹੈ। ਇਹ ਦੇਖੋ ਤੁਸੀਂ, ਇਹ ਮਹੀਨੇ ਮਾ ਨੂੰ ਤਿਆਰ ਹੋ ਜਾਂਦਾ ਜੀ, ਜੇ ਇਹਦੀ ਸੇਵਾ ਰੱਖੇ ਆਪਾਂ। ਹੁਣ ਇਹਦੇ ਵਿੱਚ ਹੋ ਗਿਆ ਕੱਖ, ਕਿਤੇ ਦੇਖਦਾ ਇੱਕ ਪੰਡ ਇਹਦੀ ਕੱਖਾਂ ਦੀ ਵਿੱਚ ਤੇ ਇਹਨੂੰ ਵੱਢਣਾ ਪੈਣਾ। ਇੱਕ ਪੰਡ ਇਹਨਾਂ ਦੀ, ਜਦ ਮੇਰੀ ਚਰੀ ਖਤਮ ਹੋ ਗਈ, ਪਹਿਲਾਂ ਮੈਂ ਕੱਖੇ ਵੱਢਣੇ ਇਹਦੇ ਵਿੱਚ ਤੇ ਦੋ ਚਾਰ ਪੰਡਾਂ ਜਿਹੜੀਆਂ ਹੋ ਗਈਆਂ। ਬਾਕੀ ਆਪਣਾ ਇੱਧਰ ਡੋਲਾਂ ਨੂੰ ਆਪਾਂ ਨੇ ਪਾਣੀ ਪੂਣੀ ਲਾ ਤਾ ਤਾ। ਹੁਣ ਦੇਖਦੇ ਹਾਂ ਇਹਦੇ ਵਿੱਚ ਕਿਆ ਕਿਆ ਨਿਕਲਦਾ ਜੀ, ਕਿੰਨਾ ਕਿੰਨਾ ਨਿਕਲਦਾ ਆਪਣਾ, ਕਿਆ ਹਿਸਾਬ ਕਿਤਾਬ ਹੈ ਸਬਜ਼ੀ ਦਾ। ਤੇ ਬਾਕੀ ਮੈਂ ਆ ਗਿਆ ਜੀ ਇੱਧਰ ਚਰੀ ਵੱਢਣ, ਤੇ ਮੈਂ ਲੱਗਿਆ ਜੀ ਹੁਣ ਚਰੀ ਵੱਢਣ। ਇੱਥੇ ਥੋੜ੍ਹਾ ਜਿਹਾ ਜੰਮ ਘੱਟ ਹੈ ਜੀ, ਇੱਥੇ ਦੇਖਦੇ ਚਲੋ। ਹਾਂ, ਮੈਂ ਵਾਹੁਣਾ ਹੀ ਆ, ਜੇ ਜੰਮ ਘੱਟ ਹੋਇਆ ਇਹਨੂੰ ਵੀ ਵਿੱਚੇ ਮਾੜਾ ਮੋਟਾ ਕਰਕੇ ਇੱਧਰ ਉੱਧਰ, ਇਹ ਤਾਂ ਜੰਮਿਆ ਹੀ ਠੀਕ ਹੈ, ਨਹੀਂ ਫਿਰ ਜਦ ਆਹ ਵਾਹੁਣਾ ਹੈ ਇਹਦੇ ਨਾਲੇ ਕਰਕੇ ਇਹਦੇ ਵਿੱਚ ਕੁਛ ਨਾ ਕੁਛ ਬੀਜ ਦੇਣਾ ਆਪਾਂ ਨੇ। ਦੇਖਦੇ ਹਾਂ ਇਹਦੇ ਵਿੱਚ ਵੀ ਟਾਂਡੀ ਓ ਬੀਜੂਗੇ ਕਿ ਜਵੀ ਬੀਜੂਗੇ, ਹੁਣ ਆਹ ਚੀਜ਼ ਦਾ ਦੇਖਦੇ ਹਾਂ ਜੀ ਕਿਆ ਸਿਸਟਮ ਬਣਦਾ ਹੈ। ਚਲੋ ਠੀਕ ਹੈ, ਮੈਂ ਵੱਢ ਲਵਾਂ ਹੁਣ ਚਰੀ ਆਪਣੀ। ਚਰੀ ਵੱਢ ਕੇ ਅੱਜ ਮੈਂ ਵੱਢਣੀ ਇੱਕ ਟਾਈਮ ਦੀ ਉਹ ਆਏਂ ਆ, ਫਿਰ ਮੈਂ ਛੇਤੀ ਆਪਣਾ ਕੰਮ ਨਿਬੇੜ ਕੇ ਰੈਡੀ ਹੋ ਕੇ ਆਪਣਾ ਸਾਝਰੇ ਸਾਝਰੇ ਗੁਰਦੁਆਰਾ ਸਾਹਿਬ ਜਾਣਾ। ਚਲੋ ਠੀਕ ਹੈ ਜੀ। ਹਾਂਜੀ, ਮੈਂ ਲੱਗ ਗਿਆ ਤਾ ਜੀ ਹੁਣ ਮੈਸਾਂ ਨਲਾਉਣ। ਮੈਸਾਂ ਨਲਾਉਣ ਦਾ ਫਾਇਦਾ ਹੈ ਜੀ, ਇੱਕ ਤਾਂ ਫਰਸ਼ ਧੋ ਹੋ ਜਾਂਦਾ ਨਾਲ ਦੀ ਨਾਲ, ਤੇ ਦੂਜੀਆਂ ਮੈਸਾਂ ਹੋ ਜਾਂਦੀਆਂ ਠੰਡੀਆਂ। ਤੇ ਬਾਕੀ ਇਹਨਾਂ ਨੂੰ ਨਲਾਉਣਾ ਵੀ ਬਹੁਤ ਜ਼ਰੂਰੀ ਹੈ ਜੀ ਗਰਮੀ ਦੇ ਟਾਈਮ। ਦੇਖੋ, ਸ਼ਾਂਤੀ ਆ ਗਈ ਜੀ ਇਹਨਾਂ ਨੂੰ। ਤੇ ਆਪਣਾ ਗੱਲ ਆਏਂ ਆ ਜੀ, ਹੁਣ ਇਹਨਾਂ ਨੂੰ ਅੰਦਰ ਪਾ ਦੇਣੇ ਕੱਖ ਤੇ ਫੇਰ ਬੰਨ੍ਹ ਦੇਣੀ ਜੀ ਅੰਦਰ। ਤੇ ਨਾਲੇ ਤਾਂ ਆਪਣਾ ਫਰਸ਼ ਧੋ ਹੋ ਜਾਂਦਾ ਏ, ਨਾਲੇ ਆਪਣੀਆਂ ਮੈਸਾਂ ਨਲਾ ਹੋ ਜਾਂਦੀਆਂ। ਹਾਂਜੀ, ਡੰਗਰ ਕਰਤੇ ਜੀ ਅੰਦਰ, ਕੱਖ ਖਾ ਰਹੇ ਆ ਜੀ ਮੌਜ ਤੇ।
ਆਰਾਮ ਤੇ ਕੱਖ ਪੱਠਾ ਖਾ ਰਹੇ ਆ ਜੀ। ਤੇ ਆਪਾਂ ਚੱਲਦੇ ਹਾਂ ਹੁਣ ਨਹਾ ਧੋ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਦੇਖਦੇ ਹਾਂ ਜੀ, ਅੱਗੇ ਦੀ ਅਪਡੇਟ ਦਿੰਨਾ ਤੁਹਾਨੂੰ, ਕਿਆ ਕਿਆ ਬਣਦਾ, ਦੇਖਦੇ ਹਾਂ ਜੀ ਕਿਆ ਕਿਆ ਕਰਦੇ ਹਾਂ। ਹਾਂਜੀ, ਅਸੀਂ ਜਾ ਰਹੇ ਸੀ ਜੀ ਹੁਣ ਮਾਛੀਵਾੜਾ ਸਾਹਿਬ ਨੂੰ। ਆਪਾਂ ਜਾ ਰਹੇ ਸੀ ਜੀ ਇੱਧਰ ਚਮਕੌਰ ਸਾਹਿਬ ਤੇ ਜਿਹੜੀ ਆਪਣੀ ਨੀਲੋ ਵਾਲੀ ਨਹਿਰ ਆਉਂਦੀ ਹੈ, ਉਹ ਤੇ ਗਾਹਾਂ ਆ ਗਏ ਜੀ ਆਪਾਂ। ਇੱਧਰ ਪਿੰਡਾਂ ਚ ਨੂੰ ਜਾ ਰਹੇ ਤੇ ਮਾਛੀਵਾੜਾ ਸਾਹਿਬ ਨੂੰ। ਫੇਰ ਮੈਂ ਉੱਥੇ ਪਹੁੰਚ ਕੇ ਤੁਹਾਨੂੰ ਦਿਖਾਉਣਾ ਜੀ ਕਲਿੱਪ। ਜੀ ਹੁਣ ਪਹੁੰਚ ਗਿਆ ਜੀ ਮੈਂ ਚਰਨ ਕਮਲ ਗੁਰਦੁਆਰਾ ਸਾਹਿਬ। ਤੇ ਇਹ ਦੇਖੋ ਜੀ ਸੰਗਤ, ਇਹ ਸੰਗਰਾਂਦ ਹੈ ਜੀ। ਇਹ ਸੰਗਰਾਂਦ ਕਰਕੇ ਮੈਂ ਕਿਹਾ ਚਲੋ ਮੱਥਾ ਟੇਕ ਲਈਏ ਜੀ। ਹਾਂਜੀ।
20 ਰੁਪਏ ਸੇਵਾ ਪੈ ਕੇ ਲੈਣੇ। ਹਾਂ, ਇੱਥੇ ਲੱਗ ਗਈ।
ਹੁਣ ਲੱਗਿਆ ਜੀ ਮੈਂ ਡੰਗਰਾਂ ਨੂੰ ਬਾਹਰ ਕੱਢਣ, ਇਹਨਾਂ ਨੂੰ ਪਿਲਾ ਦਈਏ ਜੀ ਪਾਣੀ ਸ਼ਾਮ ਦੇ ਟਾਈਮ ਦਾ। ਹਾਂਜੀ, ਡੰਗਰਾਂ ਦਾ ਗਿਆ ਜੀ ਨਿੱਬੜ ਕੰਮ ਕਾਰ। ਕੱਖ ਕੰਡਾ ਮੈਂ ਪਾ ਤਾ ਇਹਨਾਂ ਨੂੰ, ਮੈਸਾਂ ਖਾ ਰਹੀਆਂ ਜੀ ਕੱਖ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੇ ਵਲੋਗ 'ਚ।